ਵੀਰ ਅੱਜ ਤੁਸੀਂ ਅੱਸੀ ਨੱਬੇ ਹਜ਼ਾਰ ਰੁਪਏ ਦੀ ਆਲਟੋ ਲੈਣ ਨੂੰ ਫਿਰਦੇ ਹੋ, ਤੁਹਾਨੂੰ ਕਾਰ ਦੇਵਾਂਗੇ, ਨਾਲੇ ਤਾਂ ਸੇਫ ਹੈ, ਨਾਲੇ ਇੰਜਣ ਦੀ ਵਧੀਆ ਐਵਰੇਜ ਬਹੁਤ ਹੈ। ਸੋ ਗੱਡੀ ਡੀਜ਼ਲ ਹੈ ਜੀ।
ਨਾਲੇ ਡੀਜ਼ਲ ਆ।
ਨਾਲੇ ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, V D I ਹੈ, ਸੈਕਿੰਡ ਓਨਰ ਹੈ, ਇੱਕ ਲੱਖ ਤੇ ਨੌ ਹਜ਼ਾਰ ਚੱਲੀ ਹੋਈ ਹੈ ਜੀ। ਪੱਚੀ ਬਾਈ ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ ਆਈ ਟਵੰਟੀ, ਸੇਫੈਸਟ ਕਾਰ ਹੈ ਜੀ, ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ, ਬਲੈਕ ਬਿਊਟੀ, ਟਾਇਰ ਬਹੁਤ ਸੋਹਣੇ ਨੇ, ਇੱਕ ਲੱਖ ਤੇ ਤੀਹ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ, ਬੀਮਾ ਫੁੱਲ ਹੈ ਜੀ, ਚਾਬੀਆਂ ਦੋਨੋਂ ਨੇ।
ਜੀ।
ਕਿਉਂਕਿ ਇਹਦੀ ਜਿਹੜੀ ਐਵਰੇਜ ਹੈ ਔਰ ਇਹਦਾ ਜਿਹੜਾ ਕੰਫਰਟ ਹੈ, ਉਹਦੇ ਨਾਲੋਂ ਕਿਤੇ ਵੱਧ ਹੈ। ਅੰਦਰੋਂ ਡੈਸ਼ਬੋਰਡ ਇਹਨਾਂ ਦੇ ਬਹੁਤ ਸੋਹਣੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਆ ਗਏ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਪੈਂਦੀ ਬਰਸਾਤ ਦੇ ਵਿੱਚ। ਪਿੱਛੇ ਤੁਸੀਂ ਮੌਸਮ ਦੇਖੋ ਕਿੰਨਾ ਸੁਹਾਵਣਾ ਬਣਿਆ ਹੋਇਆ, ਜਿਹੜੇ ਦਰਖਤਾਂ ਦੇ ਪੱਤੇ ਨੇ ਹਰੇ ਹਰੇ, ਐਨ ਜੀ ਲੱਗਦਾਗਾ। ਅੱਜ ਆਊਗਾ ਸਵਾਦ ਵੀਡੀਓ ਬਣਾਉਣ ਦਾ। ਸਵਾਗਤ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।
ਹੋ ਠੀਕ ਠਾਕ ਹੋ ਜੀ? ਸਿਹਤਾਂ ਕਿਵੇਂ ਨਹੀਂ? ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਜੀ? ਅੱਛਾ ਜੀ, ਗੱਡੀਆਂ ਕਿੰਨੀਆਂ ਕੁ ਦਿਖਾ ਰਹੇ ਹੋ, ਕਿਹੋ ਜਿਹੀਆਂ ਦਿਖਾ ਰਹੇ ਹੋ ਅੱਜ?
ਪਹਿਲਾਂ ਤਾਂ ਜੀ ਗੋਬਿੰਦ ਵੀਰ ਦਾ ਭੁੱਲਰ ਮੋਟਰ ਦੀ ਸਾਰੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੇ ਦੇਖਣ ਵਾਲੇ ਸਰੋਤਿਆਂ ਦਾ ਵੀ ਸਾਡੇ ਚੈਨਲ ਦੇ ਉੱਤੇ, ਵੀਰ ਵਾਲੇ ਚੈਨਲ ਤੇ ਭੁੱਲਰ ਮੋਟਰ ਵੱਲੋਂ ਬਹੁਤ-ਬਹੁਤ ਸਵਾਗਤ ਹੈ।
ਜੀ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਜੀ, ਧੰਨਵਾਦ ਜੀ ਵੀਰ ਜੀ।
ਸੋ ਗੱਡੀਆਂ ਦੀ ਗੱਲ ਕਰਦੇ ਹਾਂ, ਮੌਸਮ ਬਹੁਤ ਸੋਹਣਾ ਹੈ, ਗੱਡੀਆਂ ਉਦੋਂ ਵੀ ਸੋਹਣੀਆਂ ਨੇ।
ਹੂੰ ਬਿਲਕੁਲ ਜੀ, ਨਜ਼ਰ ਮਾਰ ਲਓ, ਇੱਕ ਤੋਂ ਇੱਕ ਕਾਰ ਖੜੀ ਆ, ਲਗਜ਼ਰੀ ਵੀ ਖੜੀਆਂ ਨੇ, ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ। ਤੁਸੀਂ ਜੋ ਕਾਰ ਮੰਗੋਗੇ ਹਰ ਇੱਕ ਮਿਲੂਗੀ। ਜੇ ਕੋਈ ਸਕਰੀਨ ਤੇ ਨਹੀਂ ਦਿਖਾਈ ਦਿੰਦੀ ਤਾਂ ਵੀ ਪੁੱਛ ਲਿਓ, ਉਹ ਵੀ ਮਿਲ ਜੂਗੀ। ਲੰਮੀ ਗੱਲਬਾਤ ਨਾ ਲਿਜਾਈਏ। ਜੈਟਾ ਖੜੀ ਆ ਜੀ ਪਿੱਛੇ ਪਾਣੀ 'ਚ।
ਆਜੋ ਜੀ, ਜੈਟਾ ਦੀ ਜਾਣਕਾਰੀ ਦਿੰਨੇ ਆ ਦੋਸਤੋ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਜੈਟਾ, ਵੋਕਸਵੈਗਨ ਦੀ ਇੱਕ ਬਹੁਤ ਹੀ ਸੇਫ ਗੱਡੀ ਹੈ, ਮਕੈਨੀਕਲ ਲਾਈਨ ਬਿਲਕੁਲ ਨਵੀਂ ਨਕੋਰ ਕਾਰ ਹੈ ਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਤਰਾਨਵੇਂ ਚੁਰਾਨਵੇਂ ਹਜ਼ਾਰ ਗੱਡੀ ਚੱਲੀ ਹੋਈ ਹੈ ਔਰ ਬਾਡੀ ਸੈੱਲ ਦੀ ਬਿਲਕੁਲ ਨਵੀਂ, ਕੋਈ ਕੰਮ ਖਰਚਾ ਨਹੀਂ।
ਠੀਕ ਹੈ ਜੀ। ਹੂੰ
ਪੰਜ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਨੈਗੋਸ਼ੀਏਟ ਹੋ ਜੂਗੀ।
ਜੀ, ਠੀਕ ਹੈ ਜੀ। ਗੱਲ ਇਹ ਆ ਵੀ ਗੱਡੀ ਦੇ ਵਿੱਚ ਮੈਂ ਖੁਦ ਚਲਾ ਕੇ ਦੇਖੀ ਆ, ਬਹੁਤ ਹੀ ਸ਼ਾਨਦਾਰ ਆ। ਉਸੇ ਦੀ ਭੈਣ ਇੱਕ ਆ ਗਈ, ਇਹ ਵੀ ਓਨੀ ਸੇਫ ਗੱਡੀਆਂ ਚੋਂ ਆ, ਸਕੌਡਾ ਦੀ ਹੈ ਨਾ ਜੀ।
ਸਕੋਡਾ ਲੌਰਾ ਆ ਗਈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਬਲੈਕ ਕਲਰ ਦੀ, ਸਿੰਗਲ ਓਨਰ ਕਾਰ ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ ਔਰ ਬਹੁਤ ਛੋਟੇ ਰੇਟ ਦੇ ਵਿੱਚ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਮਾਨਤਾਨ ਹੋਊਗਾ ਜੀ।
ਹੁਣ ਆ ਗਈ ਭੁੱਲਰ ਸਾਹਿਬ ਹੋਂਡਾ ਸਿਟੀ ਜੀ। ਗੱਡੀ ਵੀ ਪੂਰੀ ਸਾਫ ਸੁਥਰੀ ਘੈਂਟ ਪਈ ਆ ਤੇ ਅਲਾਏ ਵੀ ਸੋਹਣੇ ਲੱਗੇ ਹੋਏ ਨੇ, ਹਨਾ ਜੀ?
ਹੋਂਡਾ ਸਿਟੀ ਦੋਸਤੋ, ਜਿਹੜੇ ਵੀਰ ਅੱਜ ਹੋਂਡਾ ਅਮੇਜ਼ ਦੀ ਭਾਲ ਦੇ ਵਿੱਚੋਂ ਨਾ, ਜ਼ਰੂਰ ਟਰਾਈ ਕਰੋ ਹੋਂਡਾ ਸਿਟੀ ਨੂੰ ਵੀ, ਕਿਉਂਕਿ ਇਹਦੀ ਜਿਹੜੀ ਐਵਰੇਜ ਹੈ ਔਰ ਇਹਦਾ ਜਿਹੜਾ ਕੰਫਰਟ ਹੈ ਉਹਦੇ ਨਾਲੋਂ ਕਿਤੇ ਵੱਧ ਹੈ।
ਜੀ
ਅੰਦਰੋਂ ਡੈਸ਼ਬੋਰਡ ਇਹਨਾਂ ਦੇ ਬਹੁਤ ਸੋਹਣੇ ਨੇ।
ਹੂੰ
ਸੋ ਹੋਂਡਾ ਸਿਟੀ ਲੈ ਕੇ ਆਏ ਆ, ਦੋ ਹਜ਼ਾਰ ਚੌਦਾਂ ਮਾਡਲ ਜੀ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਹੈ, ਅਲਾਏ ਟਾਇਰ ਸੋਲਾਂ ਨੰਬਰ ਲੱਗੇ ਹੋਏ ਨੇ ਜੀ। ਤੇ ਇਹਦਾ ਜਿਹੜਾ ਰੇਟ ਹੈ, ਰੇਟ ਇਹਦਾ ਆਪਾਂ ਕਰਤਾ ਜੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਤਿੰਨ ਪਚਾਨਵੇਂ ਦੀ ਫੇਰ ਆ ਗਈ ਜੀ ਵਰਨਾ।
ਵਰਨਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਦੋਸਤੋ, ਦੋ ਹਜ਼ਾਰ ਪੰਦਰਾਂ ਮਾਡਲ ਵਰਨਾ ਔਰ ਸਿੰਗਲ ਓਨਰ ਹੈ, ਟੌਪ ਐਂਡ ਮਾਡਲ ਹੈ ਜੀ ਕਾਰ, ਮੈਨੂਅਲ ਗੇਅਰ ਦੇ ਵਿੱਚ, ਪੁਸ਼ ਬਟਨ ਸਟਾਰਟ, ਕੋਈ ਕੰਮ ਖਰਚਾ ਨਹੀਂ ਦੋਸਤੋ। ਰੇਟ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਐਨਓਸੀ ਦੇ ਨਾਲ।
ਪ੍ਰੋਜੈਕਟਰ ਲੈਂਪਾਂ 'ਚ।
ਬਿਲਕੁਲ ਜੀ, ਐਂਡ ਟੌਪ ਵੇਰੀਐਂਟ ਜੀ।
ਠੀਕ ਹੈ ਜੀ। ਅਗਲੀ ਵਰਨਾ ਜੀ ਸਿਲਵਰ 'ਚ।
ਅੱਗੇ ਫੇਰ ਅਗੇ ਵਰਨਾ ਆ ਗਈ ਜੀ ਆਪਣੇ ਕੋਲੇ, ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ, ਆਟੋਮੈਟਿਕ ਟਰਾਂਸਮਿਸ਼ਨ ਚ ਹੈ ਜੀ, ਟਾਇਰ ਨਵੇਂ ਨੇ, ਇੱਕ ਪੰਦਰਾਂ ਚੱਲੀ ਹੋਈ ਹੈ ਦੋਸਤੋ ਤੇ ਸੈਕਿੰਡ ਓਨਰ ਹੈ, ਐਨਓਸੀ ਦੇ ਨਾਲ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਿਆ ਰੇਟ ਹੈ ਜੀ।
ਠੀਕ ਹੈ ਜੀ। ਹੁਣ ਆ ਗਈ ਜੀ ਐਵਰੇਜ ਦੀ ਰਾਣੀ ਆਖ ਸਕਦੇ ਆਪਾਂ ਇਹਨੂੰ।
ਬੀਟ ਆ ਗਈ ਦੋਸਤੋ, ਜਿਹੜੇ ਵੀਰ ਅੱਜ ਦੋ ਲੱਖ ਰੁਪਏ ਦੇ ਨੀਅਰ ਅਬਾਊਟ ਡੀਜ਼ਲ ਦੀ ਕਾਰ ਲੱਭ ਰਹੇ ਹੋ, ਸੋ ਦੋ ਹਜ਼ਾਰ ਚੌਦਾਂ model Beat, end top model ਹੈ ਜੀ। ਇਹਦੇ ਵਿੱਚ ਡਬਲ ਏਅਰ ਬੈਗ ਆ ਗਿਆ, A B S ਬ੍ਰੇਕਾਂ ਆ ਗਈਆਂ, ਸਟੀਅਰਿੰਗ ਕੰਟਰੋਲ ਆ ਗਿਆ, ਕੰਪਨੀ ਅਲਾਏ ਔਰ ਸਵਾ ਲੱਖ ਕਾਰ ਚੱਲੀ ਹੋਈ ਹੈ, ਇੰਜਨ ਗੇਅਰ ਦੀ ਬਿਲਕੁਲ ਨਵੀਂ ਹੈ। ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਐਨਓਸੀ ਦੇ ਨਾਲ ਜੀ।
ਹੁਣ ਆ ਗਿਆ ਜੀ ਕਾਲਾ ਝੋਟਾ ਐਕਸਯੂਵੀ, ਐਕਸਯੂਵੀ।
ਐਕਸਯੂਵੀਆਂ ਆਪਣੇ ਕੋਲੇ ਬਹੁਤ ਨੇ ਜੀ, ਦੋ ਅੱਜ ਡਿਸਪਲੇ ਦੇ ਵਿੱਚ ਨੇ। ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ, ਬਲੈਕ ਬਿਊਟੀ, ਟਾਇਰ ਬਹੁਤ ਸੋਹਣੇ ਨੇ, ਇੱਕ ਲੱਖ ਤੇ ਤੀਹ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ, ਬੀਮਾ ਫੁੱਲ ਹੈ ਜੀ, ਚਾਬੀਆਂ ਦੋਨੋਂ ਨੇ ਤੇ ਗੱਡੀ ਦਾ ਰੇਟ ਦੋਸਤੋ ਸਾਢੇ ਪੰਜ ਲੱਖ ਰੁਪਏ ਦੀ ਗੱਡੀ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਵਾਈਟ ਜੀ।
ਵਾਈਟ ਐਕਸਯੂਵੀ ਆ ਗਈ, ਦੋ ਹਜ਼ਾਰ ਚੌਦਾਂ ਮਾਡਲ ਜੀ, W ਅੱਠ, ਸੈਕਿੰਡ ਓਨਰ, ਪੇਡ ਨੰਬਰ ਦੇ ਵਿੱਚ ਹੈ ਜੀ ਇਹ ਵੀ ਤੇ ਰੇਟ ਇਹਦਾ ਆ ਗਿਆ ਦੋਸਤੋ ਸਾਢੇ ਪੰਜ ਲੱਖ ਰੁਪਿਆ, ਮੌਕੇ ਤੇ ਮਾਨਤਾਨ ਇਹ ਚੋਂ ਵੀ ਹੋਊਗਾ ਜੀ।
ਓਕੇ ਜੀ। ਹੁਣ ਆ ਗਈ ਜੀ ਜਿਹੜੇ ਮਰਜ਼ੀ ਕੰਮ ਲੈਣ ਵਾਲੀ ਹੈ ਨਾ ਜੀ, ਜਿੱਥੇ ਮਰਜ਼ੀ ਧੱਕ ਦੋ, ਖੇਤਾਂ 'ਚ ਲੈ ਜਾਓ, ਪਹਾੜਾਂ 'ਚ ਲੈ ਜਾਓ।
ਬਹੁਤ ਵਧੀਆ ਬਲੈਰੋ ਦੋ ਹਜ਼ਾਰ ਪੰਦਰਾਂ ਮਾਡਲ ਹੈ ਦੋਸਤੋ ਤੇ ਆਪਾਂ ਇਹਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਇਕੱਲੇ ਜ਼ਿਮੀਂਦਾਰਾਂ ਵਾਲੀ ਗੱਡੀ ਹੈ, ਕਿਉਂਕਿ ਇਹਦੇ ਤੇ ਟੈਗ ਜਿਹੜਾ ਲੱਗਿਆ ਨਾ, ਉਹ ਐਡਵੋਕੇਟ ਦਾ ਲੱਗਿਆ ਹੋਇਆ।
ਬਿਲਕੁਲ ਜੀ।
ਠੀਕ ਹੈ, ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਚੌਕੜਾ ਟਾਇਰਾਂ ਦਾ ਨਵਾਂ ਲੱਗਿਆ ਹੋਇਆ ਜੀ, ਬੈਟਰੀ ਨਵੀਂ ਹੈ, ਛਿਹੱਤਰ ਤੋਂ ਸਤੱਤਰ ਹਜ਼ਾਰ ਦੇ ਵਿੱਚ ਗੱਡੀ ਚੱਲੀ ਹੋਈ ਹੈ, ਕੰਮ ਖਰਚਾ ਤੇ ਕੋਈ ਨਹੀਂ ਹੈਗਾ। ਗੱਡੀ ਤੁਸੀਂ ਲੈਣੀ ਹੈ, ਸਿਰਫ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਨਹੀਂ ਮਿੱਤਰੋ, ਫੋਨ ਕਰਕੇ ਗੱਲਬਾਤ ਕਰ ਲਿਆ ਕਰੋ, ਆ ਜਾਇਆ ਕਰੋ, ਮਾਣ ਤਾਣ ਜ਼ਰੂਰ ਹੋਊਗਾ। ਆਈ ਟਵੰਟੀ ਲਾਇਆ ਮਿੱਤਰੋ, ਗੱਡੀ ਤੇ ਨਿਗਾਹ ਮਾਰ ਲਓ, ਜਾਣਕਾਰੀ ਆਪਾਂ ਲੈਂਦੇ ਆ ਭੁੱਲਰ ਸਾਹਿਬ ਤੋਂ। ਹਾਂਜੀ।
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮਿਲਾਉਣੇ ਆ, ਸਾਡੇ ਭਾਈ ਸਾਹਿਬ ਆਏ ਹੋਏ ਨੇ ਪਿੰਡੋਂ, ਛੋਟੇ ਵੀ ਕਹਿ ਸਕਦੇ ਹੋ ਤੇ ਵੱਡੇ ਵੀ ਕਹਿ ਸਕਦੇ ਹੋ, ਕਿਉਂਕਿ ਰਿਸ਼ਤੇ 'ਚ ਵੱਡੇ ਨੇ ਤੇ ਉਮਰ 'ਚ ਸਾਡੇ ਤੋਂ ਛੋਟੇ ਨੇ।
ਅੱਛਾ ਜੀ।
ਪਿੰਡੋਂ ਆਏ ਨੇ ਗੁਰਸੇਵਕ ਜੀ, ਤੇ ਤੁਹਾਨੂੰ ਇਹਨਾਂ ਨੂੰ ਵੀ ਮਿਲਾਉਣੇ ਆ ਜੀ। ਹੌਲੀ ਹੌਲੀ ਕਰਕੇ ਭੁੱਲਰ ਮੋਟਰ ਦੀ ਸਾਰੀ ਟੀਮ ਨਾਲ ਤੁਹਾਨੂੰ ਮਿਲਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਤੇ ਦਫ਼ਤਰ ਦੇ ਵਿੱਚ ਇਹ ਵੀ ਦਰਸ਼ਨ ਦਿਆ ਕਰਨਗੇ ਜਰੂਰ ਜੀ।
ਦਿਆ ਕਰਨਗੇ। ਠੀਕ ਹੈ ਜੀ।
ਤੇ
ਹਾਂਜੀ, ਪੱਚੀ ਬਾਈ ਜੀ।
ਪੱਚੀ ਬਾਈ ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ, ਆਈ ਟਵੰਟੀ ਸੇਫੈਸਟ ਕਾਰ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ, ਸੈਕਿੰਡ ਓਨਰ ਹੈ, ਪੋਲੋ ਦੇ ਵਧੀਆ ਟਾਇਰ ਲੱਗੇ ਹੋਏ ਨੇ ਜੀ, ਸ਼ੀਸ਼ੇ ਦੇ ਸਾਰੇ ਨਾਲ ਦੇ, ਨਾਨ ਐਕਸੀਡੈਂਟਲ, ਇੰਜਨ ਗੇਅਰ ਦੀ ਪੂਰੀ ਸੋਹਣੀ, ਚੁਰਾਸੀ ਹਜ਼ਾਰ ਚੱਲੀ ਹੋਈ।
ਹੂੰ ਠੀਕ ਹੈ ਜੀ।
ਰੇਟ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਜੀ।
ਓਕੇ ਜੀ, ਅੱਗੇ ਆ ਗਈ ਜੀ ਸਵਿਫਟ।
ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, V D I ਹੈ, ਸੈਕਿੰਡ ਓਨਰ ਹੈ, ਇੱਕ ਲੱਖ ਤੇ ਨੌਂ ਹਜ਼ਾਰ ਚੱਲੀ ਹੋਈ ਹੈ ਜੀ। ਕੰਮ ਖਰਚਾ ਕੋਈ ਨਹੀਂ ਹੈਗਾ ਕਾਰ ਦੇ ਵਿੱਚ, ਨਵੀਂ ਅਮਰੋਨ ਦੀ ਬੈਟਰੀ ਹੈ, ਟਾਇਰ ਪੰਜਾਹ ਪੈਸੇ ਨੇ ਜੀ, ਇੰਜਨ ਗੇਅਰ ਦੀ ਫੁੱਲ ਟਾਈਟ, ਇੰਟੀਰੀਅਰ ਦੀ ਬਿਲਕੁਲ ਨਵੀਂ।
ਠੀਕ ਹੈ ਜੀ।
ਗੱਡੀ ਦਾ ਰੇਟ ਦੋਸਤੋ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਓਕੇ ਜੀ, ਆ ਆ ਗਈ ਆਈ ਟੈਨ।
ਆਈ ਟੈਨ ਗ੍ਰੈਂਡ ਵੀਰ ਜੀ, ਜਿਹੜੇ ਵੀਰ ਅੱਜ ਚਾਰ ਸਵਾ ਚਾਰ ਲੱਖ ਰੁਪਿਆ ਲਾਉਣ ਵਾਸਤੇ ਪਲਾਨ ਕਰ ਰਹੇ ਹੋ, ਜ਼ਰੂਰ ਇੱਕ ਵਾਰ ਟਰਾਈ ਕਰੋ, ਤੁਹਾਡੇ ਨੇੜੇ ਖੜੀ ਹੋ ਸਕਦੀ ਹੈ ਕੋਈ। ਠੀਕ ਹੈ ਜੀ। ਆਈ ਟੈਨ ਗ੍ਰੈਂਡ ਸੇਫਟੀ ਵਾਈਜ਼ ਬਹੁਤ ਵਧੀਆ ਕਾਰ ਹੈ, ਫੀਚਰ ਬਹੁਤ ਵਧੀਆ ਨੇ ਇਹਦੇ ਵਿੱਚ। ਆਪਣੇ ਕੋਲੇ ਜਿਹੜੀ ਗੱਡੀ ਹੈ ਅਠਾਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਪੀ ਵੀ ਜ਼ੀਰੋ ਤਿੰਨ ਬਠਿੰਡਾ ਨੰਬਰ ਹੈ ਜੀ। ਗੱਡੀ ਦੇ ਗੁੱਡਈਅਰ ਦੇ ਟਾਇਰ ਬਿਲਕੁਲ ਨਵੇਂ ਨੇ, ਅਲਾਏ ਲੱਗੇ ਹੋਏ ਨੇ ਜੀ, ਦੋਨੋਂ ਚਾਬੀਆਂ ਨੇ ਔਰ ਬੀਮਾ ਵੈਲਿਡ ਹੈ, ਕੋਈ ਕੰਮ ਖਰਚਾ ਨਹੀਂ ਦੋਸਤੋ, ਸਰਵਿਸ ਤੱਕ ਗੱਡੀ ਦੀ ਹੋਈ ਹੋਈ ਹੈ।
ਓਕੇ ਜੀ। ਹੂੰ
ਤੇ ਰੇਟ ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਗੱਡੀ ਦੇਣ ਜਾ ਰਹੇ ਹਾਂ ਵੀਰ ਵਾਲੇ ਚੈਨਲ ਦੇ ਉੱਤੇ, ਸਿਰਫ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਜੀ।
ਲੈ ਵੀ ਮੌਕਾ ਹੀ ਆ, ਸਾਂਭ ਲਓ। ਗੱਡੀ ਦਾ ਰੇਟ ਬਹੁਤ ਸੋਹਣਾ ਤੇ ਗੱਡੀ ਉਸ ਤੋਂ ਵੀ ਸੋਹਣੀ ਆ। ਹਾਂਜੀ ਸਰ, ਆਲਟੋ ਆ ਗਈ ਜੀ।
ਆਲਟੋ ਆ ਗਈ ਦੋਸਤੋ, ਦੋ ਹਜ਼ਾਰ ਦਸ ਮਾਡਲ, ਬਹੁਤ ਘੱਟ ਆਉਂਦੀ ਹੈ ਆਲਟੋ ਔਰ ਆਲਟੋ ਕੇ ਟੈਨ।
ਹੂੰ
ਪਿਛਲੀ ਵੀਡੀਓ ਦੇ ਵਿੱਚ ਆਪਾਂ ਕੇ ਟੈਨ ਪਾਈ ਸੀ, ਉਸ ਤੋਂ ਅਗਲੇ ਦਿਨ ਹੀ ਸੇਲ ਹੋ ਗਈ ਸੀਗੀ।
ਸੇਲ ਹੋ। ਠੀਕ।
ਸੋ ਇਹ ਵਾਲੀ ਜਿਹੜੀ ਆਪਣੇ ਕੋਲੇ ਆਲਟੋ ਆਈ ਹੈ, ਦੋ ਹਜ਼ਾਰ ਦਸ ਮਾਡਲ ਹੈ ਜੀ ਔਰ ਸੈਕਿੰਡ ਓਨਰ ਹੈ, ਬਰਨਾਲਾ ਨੰਬਰ ਦੇ ਵਿੱਚ ਹੈ, ਪਚੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਚੱਲੀ ਹੋਈ ਹੈ, ਬੀਮਾ ਵੈਲਿਡ ਹੈ, ਸੈਂਟਰ ਲੌਕ ਹੈ ਜੀ, ਏਸੀ ਵਗੈਰਾ ਵਰਕਿੰਗ ਹੈ, ਕੋਈ ਕੰਮ ਖਰਚਾ ਨਹੀਂ।
ਓਕੇ। ਹੂੰ
ਤੇ ਗੱਡੀ ਦਾ ਰੇਟ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਲਓ ਜੀ। ਓਕੇ ਜੀ, ਹੁਣ ਦੇਵਾਂਗੇ ਜਿਹੜੀ ਸਭ ਤੋਂ ਸਸਤੀ ਗੱਡੀ ਆਖ ਸਕਦੇ ਆ ਪਰ ਬੈਸਟ ਹਨਾ ਜੀ।
ਹਾਂਜੀ, ਜਿਹੜੇ ਵੀਰ ਅੱਜ ਤੁਸੀਂ ਅੱਸੀ ਨੱਬੇ ਹਜ਼ਾਰ ਰੁਪਏ ਦੀ ਆਲਟੋ ਲੈਣ ਨੂੰ ਫਿਰਦੇ ਹੋ, ਤੁਹਾਨੂੰ ਕਾਰ ਦੇਵਾਂਗੇ, ਨਾਲੇ ਤਾਂ ਸੇਫ ਹੈ, ਨਾਲੇ ਇੰਜਣ ਦੀ ਵਧੀਆ ਐਵਰੇਜ ਬਹੁਤ ਹੈ।
ਹਾਂਜੀ ਸਰ।
ਸੋ ਗੱਡੀ ਡੀਜ਼ਲ ਹੈ ਜੀ ਨਾਲੇ।
ਨਾਲੇ ਡੀਜ਼ਲ ਆ। ਬਿਲਕੁਲ।
ਅਲਾਏ ਟਾਇਰ ਵੀ ਲੱਗੇ ਹੋਏ ਨੇ ਜੀ, ਸੈਂਟਰ ਲੌਕ ਵੀ ਆ, ਸਾਰੇ ਫੀਚਰ ਆ ਗਏ ਇਹਦੇ ਵਿੱਚ।
ਹੂੰ
ਦੋ ਹਜ਼ਾਰ ਅੱਠ ਮਾਡਲ ਹੈ ਔਰ ਪੰਜਾਬ ਨੰਬਰ ਹੈ।
ਜੀ ਠੀਕ ਹੈ ਜੀ।
ਪਾਸਿੰਗ ਇਹਦੀ ਪਈ ਹੈ ਜੀ। ਰੇਟ ਬਹੁਤ ਵਾਜਬ, ਸਿਰਫ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਓਕੇ ਜੀ, ਇੱਧਰ ਆ ਜਾਓ ਜੀ, ਇੱਕ ਹੋਰ ਸਵਿਫਟ ਵੱਲ।
ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, L X I ਤੋਂ V X I ਹੋਈ ਹੋਈ, ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ ਕਾਰ ਹੈ ਜੀ।
ਹੂੰ
ਟਾਇਰ ਚਾਰੋਂ ਵਧੀਆ ਨੇ, ਇੰਜਨ ਗੇਅਰ ਦੀ ਓਕੇ ਆ, ਸੈਂਟਰ ਲੌਕ ਲੱਗਿਆ ਹੋਇਆ ਜੀ। ਸੋ ਗੱਡੀ ਦਾ ਦੋਸਤੋ ਰੇਟ ਵੀ ਬਹੁਤ ਵਾਜਬ ਰੱਖਿਆ ਹੋਇਆ, ਦੋ ਲੱਖ ਤੇ ਦਸ ਹਜ਼ਾਰ ਰੁਪਇਆ, ਇਹ ਚੋਂ ਮਾਨ ਤਾਨ ਵੀ ਕਰਾਂਗੇ।
ਠੀਕ ਹੈ ਜੀ, ਦੋ ਲੱਖ ਦਸ ਹਜ਼ਾਰ ਦੀ ਸਵਿਫਟ ਇੰਨੀ ਵਧੀਆ ਨਹੀਂ ਮਿਲਣੀ ਜੀ। ਆ ਆ ਗਈ ਜੀ ਆਈ ਟਵੰਟੀ।
ਆਈ ਟਵੰਟੀ ਪੈਟਰੋਲ ਦੇ ਵਿੱਚ, ਛੋਟੇ ਬਜਟ ਦੇ ਵਿੱਚ, ਜਿਵੇਂ ਤੁਸੀਂ ਅਲਟੋ ਲੈਣ ਆਉਂਦੇ ਹੋ ਜੀ, ਅਲਟੋ ਲੈਂਦੇ ਹੋ, ਆਈ ਟੈਨ ਲੈ ਲੈਂਦਾ ਹਨਾ ਬੰਦਾ, ਸੋ ਉਹਨਾਂ ਕਸਟਮਰਾਂ ਵਾਸਤੇ ਆਪਾਂ ਲੈ ਕੇ ਆਏ ਜੀ ਆਈ ਟਵੰਟੀ ਪੈਟਰੋਲ ਦੀ।
ਹੂੰ ਠੀਕ ਹੈ ਜੀ।
ਪੈਟਰੋਲ ਆਈ ਟਵੰਟੀ ਦੋ ਹਜ਼ਾਰ ਨੌਂ ਮਾਡਲ ਹੈ ਜੀ, ਸਿਰਫ ਬਾਹਠ ਹਜ਼ਾਰ ਚੱਲੀ ਹੋਈ ਕਾਰ ਹੈ, ਇੰਜਣ ਦੀ ਗੇਅਰ ਦੀ ਨਵੀਂ ਹੈ, ਸਟਾਰਟ ਗੱਡੀ ਦਾ ਪਤਾ ਵੀ ਨਹੀਂ ਲੱਗਦਾ।
ਹੂੰ ਠੀਕ।
ਰੇਟ ਵੀ ਕੀ, ਸਿਰਫ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਐਨਓਸੀ ਨਾਲ ਜੀ।
ਲੈ ਵੀ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਅਲਟੋ ਵੀ ਨਹੀਂ ਆਉਣੀ, ਇੱਥੇ ਤੁਹਾਨੂੰ ਫੀਚਰਾਂ ਨਾਲ ਭਰੀ ਹੋਈ ਕਾਰ ਮਿਲਦੀ ਆ।
ਹਾਂਜੀ
ਡਿਜ਼ਾਇਰ ਜੀ।
ਦੋਸਤੋ, ਡਿਜ਼ਾਇਰ ਲੈ ਕੇ ਆਏ ਆ ਦੋ ਹਜ਼ਾਰ ਚੌਦਾਂ ਮਾਡਲ, L D I, ਵੱਡੀ ਡਿੱਗੀ ਵਾਲੀ ਕਾਰ ਹੈ, B D I ਦੇ ਵਿੱਚ ਕਨਵਰਟ ਹੋਈ ਹੋਈ ਹੈ, ਕੰਮ ਖਰਚਾ ਕੋਈ ਨਹੀਂ, touch player, back camera, tyre ਨਵੇਂ, ਦਿੱਲੀ ਨੰਬਰ ਹੈ ਦੋਸਤੋ, ਐਨਓਸੀ ਦੇ ਨਾਲ ਸਿਰਫ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕਾਰ ਹੈ।
ਠੀਕ ਹੈ ਜੀ। ਲਓ ਜੀ, ਦੋ ਲੱਖ ਪੈਂਤੀ ਦੀ ਹੈ ਨਾ ਜੀ। ਤੇ ਉਹ ਵੈਗਨਾਰ ਜੀ ਅੱਗੇ।
ਹਾਂਜੀ, ਵੈਗਨਾਰ ਦੇ ਦਾਂਗੇ ਜੀ, ਦੋ ਹਜ਼ਾਰ ਨੌਂ ਮਾਡਲ ਹੈ, ਕਾਰ ਦਾ ਖੜਾਵਾ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਕੰਡੀਸ਼ਨ 'ਚ ਹੈ। ਦੋ ਹਜ਼ਾਰ ਨੌਂ ਮਾਡਲ ਹੈ, ਸੰਗਰੂਰ ਨੰਬਰ ਦੀ, ਸਿਰਫ ਪਚਾਸੀ ਹਜ਼ਾਰ ਰੁਪਿਆ ਫਿਕਸ ਪ੍ਰਾਈਸ ਜੀ। ਫੋਰਡ ਇੰਡੈਵਰ ਹੈ ਜੀ, ਜਿਹੜੇ ਵੀਰ ਘੱਟ ਪੈਸੇ ਲਾ ਕੇ ਜ਼ਿੰਦਗੀ ਦਾ ਨਜ਼ਾਰਾ ਲੈਣਾ ਚਾਹੁੰਦੇ ਨੇ ਨਾ, ਵੱਡੀ ਗੱਡੀ ਚਲਾਉਣਾ ਚਾਹੁੰਦੇ ਨੇ, ਫੋਰਚੂਨਰ ਤੋਂ ਵੀ ਉੱਪਰ ਦੀ ਆ ਗਈ ਜੀ ਇੰਡੈਵਰ।
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਫੋਰਡ ਇੰਡੈਵਰ ਫੋਰਚੂਨਰ ਨਾਲੋਂ ਵੀ ਉੱਤੋਂ ਦੀ ਹੈ।
ਹੂੰ
ਤੇ ਅੱਜ ਜੇ ਬਾਰਾਂ ਮਾਡਲ ਫੋਰਚੂਨਰ ਦੀ ਗੱਲ ਕਰੀਏ, ਜਿੰਨੇ ਦੀ ਪਊਗੀ ਉਦੋਂ ਅੱਧੇ ਰੇਟ ਦੇ ਵਿੱਚ ਇਹ ਮਿਲ ਜੂਗੀ ਜੀ।
ਜੀ।
ਠੀਕ ਹੈ ਜੀ। ਸੋ ਗੱਡੀ ਬਾਰਾਂ ਰਜਿਸਟਰਡ ਤੇਰਾਂ ਜੀ, ਪੇਡ ਨੰਬਰ ਦੇ ਵਿੱਚ, ਪੀ ਵੀ ਤੇਰਾਂ ਡਬਲ ਜ਼ੀਰੋ ਗਿਆਰਾਂ ਜੀ ਨੰਬਰ ਹੈ, ਪੇਡ ਨੰਬਰ ਹੈ ਜੀ।
ਹੂੰ ਓਕੇ, ਠੀਕ ਹੈ ਜੀ।
ਤੇ ਗੱਡੀ ਦਾ ਰੇਟ ਸਿਰਫ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ,
ਲੈ ਵੀ ਮਿੱਤਰੋ, ਜਮਾ ਐਂ ਕਹਿ ਲਓ ਵੀ ਮੌਕਾ ਹੀ ਆ, ਐਨ ਖਿੱਚਵਾਂ, ਕਿਉਂਕਿ ਇਹ ਗੱਡੀ ਇੱਕ ਆ ਤੇ ਡਿਮਾਂਡ ਮੇਰੇ ਹਿਸਾਬ ਨਾਲ ਬਹੁਤ ਹੋ ਜਾਣੀ ਇਹਦੀ, ਜਿਹੜਾ ਰੇਟ ਆ ਜਾਂ ਗੱਡੀ ਦੀ ਕੰਡੀਸ਼ਨ ਆ, ਹਨਾ ਜੀ।
ਖਿੱਚਵਾਂ ਰੇਟ ਹੈ ਜੀ।
ਸੋ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ।
ਹਾਂਜੀ,
ਹੋਰ ਵੀ ਬਹੁਤ ਸਾਰੀਆਂ ਕਾਰਾਂ ਨੇ ਜਿਨ੍ਹਾਂ ਦੀ ਡਿਟੇਲ ਭੁੱਲਰ ਸਾਹਿਬ ਕੋਲੇ ਡਾਇਰੀ ਤੇ ਲਿਖੀ ਪਈ ਹੁੰਦੀ ਆ। ਹੋਰ ਲੈਣੀਆਂ ਤਾਂ ਜਾਣਕਾਰੀ ਲਈ ਤੁਸੀਂ ਫੋਨ ਵੀ ਕਰ ਸਕਦੇ ਹੋ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।